ਪੰਜਾਬ ਦੀਆਂ ਖਸਤਾ ਸੜਕਾਂ ਨੂੰ ਲੈ ਕੇ ਆਏ ਦਿਨ ਸੜਕ ਹਾਦਸਿਆਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ ਅਤੇ ਹਰ ਰੋਜ਼ ਅਨੇਕਾਂ ਹੀ ਕੀਮਤੀ ਜਾਨਾਂ ਮੌਤ ਦੇ ਮੂੰਹ ਵਿੱਚ ਜਾ ਰਹੀਆਂ ਨੇ, ਜਿਸ ਦੇ ਤਹਿਤ Nabha ਦਾ ਫਲਾਈਓਵਰ ਖੂਨੀ ਫਲਾਈਓਵਰ ਦੇ ਨਾਂ ਨਾਲ ਜਾਣਿਆ ਜਾਣ ਲੱਗ ਪਿਆ ਹੈ, ਕਿਉਂਕਿ ਇਸ ਫਲਾਈਓਵਰ ਦੇ ਉੱਪਰ ਵੱਡੇ ਵੱਡੇ ਖੱਡੇ ਅਤੇ overbridge ਦੇ ਆਲੇ ਦੁਆਲੇ ਪਿੱਪਲ ਦੇ ਦਰਖਤ ਵੀ ਉਗਣੇ ਸ਼ੁਰੂ ਹੋ ਗਏ ਨੇ। ਪਿਛਲੇ 2 ਸਾਲਾਂ ਤੋਂ ਇਸ overbridge ਦੀ ਨਾ ਹੀ ਪ੍ਰਸ਼ਾਸਨ ਵੱਲੋਂ ਸਾਰ ਲਈ ਗਈ ਹੈ ਅਤੇ ਨਾ ਹੀ ਸਰਕਾਰ ਵੱਲੋਂ, ਜਿਸ ਦੇ ਰੋਸ ਵਜੋਂ ਅੱਜ Akali Dal Swatantra ਦੇ ਕੌਮੀ ਪ੍ਰਧਾਨ Paramjit Singh Saholi ਅਤੇ Shiromani Akali Dal ਦੇ ਹਲਕਾ ਇੰਚਾਰਜ Babu Kabir Das ਵੱਲੋਂ ਚੱਕਾ ਜਾਮ ਕਰਕੇ ਪ੍ਰਸ਼ਾਸਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
4 ਮਹੀਨੇ ਚ ਇਹਨਾਂ ਦੀ ਸਰਕਾਰ ਬਣੀ ਹੈ ਹੁਣ ਆਮ ਆਦਮੀ ਦੀ।
ਜਿਹੜਾ ਅੱਜ ਸਾਨੂੰ ਬੌੜਾ ਗੇਟ ਤੋਂ ਜਿਹੜਾ ਪੁਲ
ਕਹਿੰਦਾ ਮੈਂ ਬਦਲਾਅ ਲਿਆ ਦੂੰਗਾ, ਆ ਤੁਸੀਂ ਦੇਖ ਲਓ ਬਦਲਾਅ।
ਆਪਣੇ ਭਵਾਨੀਗੜ੍ਹ ਰੋਡ ਤੇ ਬਣਿਆ ਹੋਇਆ ਹੈ, ਇਹਦਾ ਹਾਲ ਅਸੀਂ ਬੇਨਤੀਆਂ ਕਰ ਕਰ ਥੱਕ ਗਏ ਪ੍ਰਸ਼ਾਸਨ ਨੂੰ ਕਿ ਇੱਥੇ ਹਾਦਸੇ ਹੋਈ ਜਾ ਰਹੇ ਨੇ।
ਕਹਿੰਦਾ ਮੈਂ ਨਸ਼ੇ ਖਤਮ ਕਰ ਦੂੰਗਾ, ਆ ਤੁਸੀਂ ਦੇਖੋ ਸਾਹਮਣੇ ਗੁਰੂ ਘਰ ਹੈ, ਨਿਗਾਹ ਮਾਰੋ ਜਰਾ ਇੱਧਰ, ਸਾਹਮਣੇ ਗੁਰੂ ਘਰ ਹੈ, ਪਰ ਇਹਦੇ ਜੜ 'ਚ ਇਹਨਾਂ ਨੇ ਠੇਕਾ ਖੋਲ੍ਹਤਾ, ਸ਼ਰਾਬ ਦਾ ਠੇਕਾ।
ਪੁਲ ਤਾਂ ਤੁਸੀਂ ਲਾਤਾ, ਉਹ ਤੋਂ ਬਾਅਦ ਇਹਨੂੰ ਕਦੇ ਹਿਲਾ ਕੇ ਵੀ ਦੇਖ ਲਓ ਵੀ ਪੁਲ ਇਹ ਲੰਘਣ ਯੋਗ ਹੈਗਾ ਜਾਂ ਨਹੀਂ।
ਜਿਹੜਾ ਕਹਿੰਦਾ ਸੀ ਵੀ ਮੈਂ ਤਾਂ ਨਸ਼ੇ ਦੇ ਬਹੁਤ ਅਗੇਂਸਟ ਆ, ਮੈਂ ਤਾਂ ਨਸ਼ੇ ਖਤਮ ਕਰ ਦੂੰਗਾ, ਪਰ ਇਸ ਨਿਕੰਮੀ ਸਰਕਾਰ ਨੇ ਘਰ ਘਰ ਦੇ ਵਿੱਚ, ਮੁਹੱਲੇ ਮੁਹੱਲੇ ਦੇ ਵਿੱਚ ਠੇਕੇ ਖੋਲਣੇ ਸ਼ੁਰੂ ਕਰ।
ਵੱਡੇ ਵੱਡੇ ਖੱਡੇ, ਰੋਜ਼ ਕੀਮਤੀ ਜਾਨਾਂ ਜਾ ਰਹੀਆਂ ਨੇ। ਮੈਨੂੰ ਦੁੱਖ ਦਾ ਕਹਿਣਾ ਪੈਂਦਾ ਕਿ ਸਾਡੀ ਸੁਣਵਾਈ ਨਹੀਂ ਕਿਤੇ ਹੋਈ ਜਾਂ ਨਾ ਸੁਣਵਾਈ ਹੋਈ। ਅੱਜ ਸਾਨੂੰ ਲੋਕਾਂ ਨੂੰ ਤੰਗ ਕਰਨਾ ਪੈ ਰਿਹਾ, ਆਪ ਖੁਦ ਤੰਗ ਹੋ ਰਹੇ ਹਾਂ, ਤੱਤੀਆਂ ਸੜਕਾਂ ਤੇ ਬਹਿੰਦੇ ਹਾਂ। ਪਰ ਇਹ ਨਲਾਇਕੀ ਹੈ ਜਿਹੜੀ ਇੱਥੋਂ ਦੇ ਪ੍ਰਸ਼ਾਸਨ ਦੀ, ਸਰਕਾਰਾਂ ਦੀ, ਵਿਸ਼ੇਸ਼ ਤੌਰ ਤੇ PWD ਮਹਿਕਮੇ ਦੀ।
ਆ ਇੱਕ ਠੇਕਾ ਤਾਂ ਪੁਰਾਣਾ ਇੱਥੇ ਹੁੰਦਾ ਹੀ ਸੀ, ਆ ਇੱਕ ਠੇਕਾ ਇਹ ਆ ਗਿਆ, ਆ ਇੱਕ ਐ ਨੂੰ ਚੱਲ ਜਾਓ ਖੋਖਾ, ਪਹਿਲਾਂ ਤਾਂ ਜੀਪ ਕੇ ਵੇਚਦੇ ਤੇ ਸ਼ਰਾਬ, ਬਾਅਦ ਚ ਦੇਖਿਆ ਵੀ ਕੋਈ ਬੋਲਣ ਵਾਲਾ ਨਹੀਂ, ਹੁਣ ਚਿੱਟਾ ਇੱਕ ਖੋਖਾ ਜੀ ਵੱਖਰੇ ਰੱਖਤਾ।
ਜਦੋਂ Nabha ਖੁਸ਼ਹਾਲ ਲੋਕਾਂ ਨੂੰ ਅਖਬਾਰਾਂ 'ਚ ਦੀਂਦਾ, ਉਦੋਂ ਚਾਰ ਸਪੇਰੇ ਟੋਲਾਂ ਨਾਲ ਘੇਰਤਾ। ਪਤਾ ਨਹੀਂ ਕਿਹਦੀ ਪਾਲਿਸੀ ਸੀ, ਹਰ ਪਾਸੇ ਨੂੰ ਜਾਣਾ ਟੋਲ ਲੱਗ ਜਾਣਾ ਗੱਡੀਆਂ ਨੂੰ।
ਸੋ ਭਰਾਓ ਇਹ ਹਾਲ ਹੈ ਮੌਜੂਦਾ ਸਰਕਾਰ ਦਾ।
ਪਰ ਜਦੋਂ ਅਸੀਂ ਸੜਕਾਂ ਮੰਗਦੇ ਆ, ਸੜਕਾਂ ਮੌਕੇ ਸਾਨੂੰ ਕਿਹਾ ਜਾਂਦਾ, ਕਹਿੰਦੇ ਜੀ ਤੁਹਾਨੂੰ ਘਾਟਾ ਪੈ ਗਿਆ ਜੀ।
ਲੋਕਾਂ ਨੂੰ ਇਹ ਤਾਂ ਹੁਣ ਲੋਕਾਂ ਨੇ ਇੰਨੀਆਂ ਭਾਰੀਆਂ ਵੋਟਾਂ ਪਾਤੀਆਂ ਨਾ, ਉਹ ਸੋਚ ਨਹੀਂ ਰਹੇ, ਉਹਨਾਂ ਨੂੰ ਸਮਝ ਨਹੀਂ ਆ ਰਿਹਾ ਵੀ ਹੁਣ ਕਿਸ ਦੇ ਨਾਲ ਲੱਗੀਏ।
ਕਾਹਦਾ ਘਾਟਾ ਪੈ ਗਿਆ ਵੀ? ਇੱਥੇ ਰੇਹੜੀਆਂ ਵਾਲੇ, ਕਿਸਾਨ, ਮਜ਼ਦੂਰ ਉਹ ਤਾਂ ਖੁਦਕਸ਼ੀਆਂ ਕਰਦੇ ਨੇ ਜਦੋਂ ਘਾਟਾ ਪੈਂਦਾ। ਸਾਨੂੰ ਕੋਈ ਟੋਲ ਵਾਲਾ ਵੇਖਿਆ ਵੀ ਫਾਂਸੀ ਲੈ ਰਿਹਾ, ਫਾਹੇ ਚੜ ਗਿਆ ਘਾਟੇ ਦੇ ਮਾਰੇ?
ਉਹਨਾਂ ਦੀ ਬਹੁਤ ਛੋਟੀ ਰਹੇ, ਉਹਨਾਂ ਨੂੰ ਮਹਿਸੂਸ ਕਰ ਰਹੇ ਆ।
ਇਹ ਸਾਡੇ ਤੇ ਹੀ ਅੰਡ ਪੈਂਦਾ।
ਮੈਂ ਕਹਿੰਦਾ ਅਗਰ ਅੱਜ ਇਲੈਕਸ਼ਨ ਹੋਵੇ, ਮੈਂ ਕਹਿੰਦਾ 10 ਬੰਦੇ ਨਹੀਂ ਆਉਣਗੇ।
ਅਮੀਰ ਜ਼ਾਦਿਆਂ ਦਾ ਇੱਕ ਪੂਲ ਬਣਿਆ ਹੋਇਆ, ਉਹ ਸਾਜ਼ਿਸ਼ ਨਾਲ ਸਾਡੇ ਨਾਭੇ ਨੂੰ, ਹੱਸਦੇ ਵਸਦੇ ਸ਼ਹਿਰ ਨੂੰ ਲੁੱਟ ਕੇ ਖਾ ਗਏ।
10 ਆਓ ਇਕੱਠੇ ਹੋ ਕੇ ਆਪਾਂ ਕੰਮ ਬੰਦ ਕਰੀਏ, ਲੋਕਾਂ ਦੀ ਆਵਾਜ਼ ਬੁਲੰਦ ਕਰੀਏ।
ਪਰ ਹੁਣ ਅਸੀਂ ਸਪਸ਼ਟ ਕਰਦੇ ਹਾਂ ਕਿ ਅੱਜ ਸੰਕੇਤਕ ਧਰਨਾ, 2 ਜਾਂ 4 ਦਿਨਾਂ ਬਾਅਦ ਫੇਰ ਇੱਥੇ ਆ ਕੇ ਲੜਾਈ ਲੜਾਂਗੇ ਜੇ ਆ ਖੱਡੇ ਬੰਦ ਨਾ ਹੋਏ।
ਸੌ ਤਾਂ ਕਰਨੇ ਬਹੁਤ ਦੇਖੋ, ਸੋਸ਼ਲ ਪਾਰਟੀ ਹੋਵੇ, ਪਾਰਟੀ ਕੋਈ ਲੋਕਾਂ ਦੇ ਜਿਹੜੇ ਦਰਦ ਨੇ ਉਹ ਸਭ ਦੇ ਬੁਲੰਦ ਨੇ।
ਜਿਹੜਾ ਪੁਲ ਬਣਿਆ, ਇਹਦੇ ਆਲੇ ਦੁਆਲੇ ਬਰੋਟੇ ਨਿਕਲੇ। ਅਸੀਂ ਪੇਂਡੂ ਬੰਦੇ ਆ, ਬਰੋਟੇ ਉਹ ਘਰ 'ਚ ਹੁੰਦੇ ਹੁੰਦੇ ਨੇ ਜਿਹੜਾ ਘਰ ਉੱਜੜ ਜੇ। ਹੁਣ ਦੱਸਣ ਇਹ ਨਾਭੇ ਵਾਲੇ, ਇੱਥੇ PWD ਮਹਿਕਮਾ ਦੱਸੇ ਕਿ ਉੱਜੜ ਗਏ, ਹੈ ਨਹੀਂ ਕੋਈ ਅਫਸਰ ਜਿਉਂਦਾ ਨਹੀਂ, ਉਰੇ ਰਹਿੰਦਾ ਨਹੀਂ, ਜਿਹਦੇ ਕਰਕੇ ਇਹ ਹੋ ਰਿਹਾ।
ਜੇ ਇੱਥੇ ਸੜਕ 'ਚ ਟੋਇਆ ਪਿਆ ਹੋਇਆ ਤੇ ਇਹ ਨਹੀਂ ਕਾਂਗਰਸ ਵਾਲਿਆਂ ਨੇ ਨਿਕਲਣਾ ਜਾਂ Akali Dal ਵਾਲਿਆਂ ਨੇ ਨਿਕਲਣਾ, ਕਿਸੇ ਪੂਰੀਆਂ ਪਾਰਟੀਆਂ ਦੇ ਬੰਦਿਆਂ ਨੇ ਨਿਕਲਣਾ।
ਇਸ ਕਰਕੇ ਅਸੀਂ ਲੜਾਈ ਨੂੰ ਲੜ ਰਹੇ ਹਾਂ। ਹਾਲੇ ਥੋੜੇ ਦਿਨਾਂ ਦੀ ਗੱਲ ਹੈ, ਨੌਜਵਾਨ ਬੱਚੀ ਆਪਣੀ ਮਾਂ ਨਾਲ ਆ ਰਹੀ ਹੈ ਐਕਟਿਵਾ ਤੇ ਐਸੇ ਰੋਡ ਤੇ, ਖੱਡਾ ਦੇਖ ਸਕਦੇ ਹੋ ਤੁਸੀਂ।
ਸੋ ਸਾਰੇ ਲੋਕਾਂ ਦੇ ਵਿੱਚ ਇਹ ਜਿਹੜਾ ਐਕਸੀਡੈਂਟ ਹੈ, ਇਹ ਮੈਂ ਸਮਝਦਾ ਬਹੁਤ ਬੁਰੀ ਹਾਲਤ ਆ।
ਜਦੋਂ ਇੱਥੇ ਆਈ, ਐਕਟਿਵਾ ਸਲਿੱਪ ਹੋਈ, ਖੱਡੇ 'ਚ ਗਿਰੀ, ਉਹ ਮਾਂ ਟਰੱਕ ਦੇ ਹੇਠਾਂ ਆ ਗਈ, ਸਿਰ 'ਚ ਪਿਆ ਗਿਆ ਤੇ ਬੱਚੀ ਦੂਜੇ ਬੰਨੇ ਗਿਰ ਗਈ।
ਪਿੱਛੇ ਤੁਸੀਂ ਦੇਖੋ ਸਫਾਈ ਦਾ ਕੰਮ ਕੀ ਹਾਲਤ, ਨਾਲੇ ਦਾ ਨਹੀਂ ਪਤਾ ਲੱਗਦਾ ਵੀ ਇਹ ਨਾਲਾ ਹੈਗਾ ਜਾਂ ਇਹ ਸੜਕ ਹੈ, ਇਹ ਹਾਲ ਹੋਇਆ ਪਿਆ।
ਉਹ ਦੱਸੋ ਸਾਰੀ ਜ਼ਿੰਦਗੀ ਉਹਨੇ ਜਿਉਂਦੀ ਰਹਿਣਾ ਹੈ। ਆਪਾਂ ਵੀ ਧੀਆਂ ਭੈਣਾਂ ਵਾਲੇ ਆ, ਉਹ ਕਿਵੇਂ ਭੁੱਲੂਗੀ ਇਹ?
ਸੋ ਮੈਂ ਤਾਂ ਸੌਲੀ ਸਾਹਿਬ, ਜਿਹੜੇ ਤੁਸੀਂ ਸਹੀ ਕਾਰਜ ਕਰਦੇ ਹੋ, ਸਹੀ ਧਰਨੇ ਲਾਉਂਦੇ ਹੋ,
ਉਹ ਭੁੱਲੇ ਨਹੀਂ ਸਕਦੀ। ਇਹ ਬਹੁਤ ਵੱਡਾ ਦੁਖਾਂਤ ਹੈ, ਇਹਦੇ ਕਰਕੇ ਅਸੀਂ ਅੱਜ ਆਏ।
ਹੁਣ ਤਾਂ ਖੂਨੀ ਪੁਲ ਦੇ ਨਾਮ ਨਾਲ ਜਾਣਿਆ ਜਾਂਦਾ, ਰੋਜ਼ ਹਾਦਸੇ ਹੋ ਰਹੇ ਨੇ।
ਪਾਰਟੀ ਇੱਕ ਪਲੇਟਫਾਰਮ ਹੈ, ਕੋਈ ਵੀ ਪਾਰਟੀ ਹੋਵੇ,
ਜੇ ਅੱਜ ਵੀ ਨਾ ਸੁੱਤੇ ਜਾਗੇ ਇਹ ਫਿਰ ਇੱਥੇ ਸਾਨੂੰ ਕੋਈ ਨਾ ਕੋਈ ਡੈੱਡ ਬਾਡੀ ਰੱਖ ਕੇ ਲੜਾਈ ਲੜਨੀ ਪੈਣੀ ਆ। ਫਿਰ ਅਸੀਂ ਫਿਰ ਹੋਰ ਜਨਾਜ਼ਾ ਕੱਢਾਂਗੇ। ਸਾਨੂੰ ਆਉਂਦੀਆਂ ਨੇ ਲੜਾਈਆਂ ਲੜਨੀਆਂ, ਅਸੀਂ ਸਟੂਡੈਂਟ ਹੁੰਦੇ ਹੋਏ ਲੜਦੇ ਆ ਰਹੇ ਹਾਂ। ਪਰ ਅਸੀਂ ਫੇਰ ਕਹਿੰਦੇ ਆ ਕਿ ਪ੍ਰਸ਼ਾਸਨ ਨੂੰ ਜਾਗ ਪਓ, PWD ਮਹਿਕਮੇ ਨੂੰ ਹਲੂਣਾ ਦਿਓ, ਸੁਧਾਰ ਕਰੋ।
ਦੇਖੋ, ਕੁਝ ਦਿਨ ਪਹਿਲਾਂ ਇੱਥੇ ਜਿਹੜਾ ਬ੍ਰਿਜ ਬਣਿਆ ਹੋਇਆ, ਇਹਦੀ ਹਾਲਤ ਇੰਨੀ ਨਾਜ਼ੁਕ ਔਰ ਮਾੜੀ ਹੋ ਚੁੱਕੀ ਹੈ। ਥਾਂ ਥਾਂ ਇੱਥੇ ਜਿਹੜੇ ਟੁੱਟੇ ਪਏ ਆ, ਖੱਡੇ ਪਏ ਹੋਏ ਆ। ਔਰ ਇਹ ਸਿਰਫ ਪੁਲ ਤੇ ਨਹੀਂ, ਉਰੇ ਤੋਂ ਲਾ ਕੇ ਤੁਸੀਂ ਭਵਾਨੀਗੜ੍ਹ ਤੱਕ ਚੱਲ ਜਾਓ, ਟੋਲ ਤੋਂ ਅੱਗੇ ਟੋਲ ਲੱਗਾ, ਜਿੱਥੇ ਟੋਲ ਆ ਜਾਂਦਾ ਉਹਦੀ ਕਿਲੋਮੀਟਰ ਦਾ ਏਰੀਆ ਹੁੰਦਾ ਵੀ ਉਹਨੇ ਕੋਈ ਵੀ ਖੱਡਾ ਨਹੀਂ ਹੋਊਗਾ, ਨਾਲ ਦੀ ਨਾਲ ਪੈਚ ਹੋਊਗਾ, ਕੋਈ ਪੈਚ ਨਹੀਂ ਲੱਗ ਰਿਹਾ। ਇਸੇ ਤਰ੍ਹਾਂ ਪਟਿਆਲਾ ਰੋਡ, ਇਸੇ ਤਰ੍ਹਾਂ ਪਾਸੋਂ ਰੋਡ, ਇਸੇ ਤਰ੍ਹਾਂ ਮਲੇਰਕੋਟਲਾ ਰੋਡ, ਟੋਲ ਬੰਦ ਹੋ ਗਏ। ਕੋਈ ਉਹਨਾਂ ਦਾ ਜਿਹੜਾ ਟੈਂਡਰ ਸੀ ਉਹ ਤਾਂ ਨਹੀਂ ਖਤਮ ਹੋਇਆ। ਜੇ ਅਗਲਾ ਪਹਿਲਾਂ ਇੱਕ ਵਾਰੀ ਮੰਦਾ ਵੀ ਆਉਂਦਾ, ਤੇਜ਼ੀ ਵੀ ਆਉਂਦੀ ਹੈ, ਤੇ ਪੈਚ ਵਰਕ ਲਾਉਣ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ। ਕਿਹੜਾ ਉਹਨਾਂ ਨੇ ਨਵੀਂ ਸੜਕ ਬਣਾਉਣੀ ਆ? ਤੇ ਜਿਹੜੇ ਪਹਿਲਾਂ ਪੈਸੇ ਕਮਾਏ ਹੋਏ ਆ ਕਰੋੜਾਂ ਅਰਬਾਂ ਰੁਪਏ, ਉਹ ਕਿੱਥੇ ਜਾਣਗੇ? ਉਹ ਤਾਂ ਉਹਨਾਂ ਨੇ ਐਗਰੀਮੈਂਟ 'ਚ ਹੈਗਾ ਵੀ ਤੁਸੀਂ ਇਹ ਬਣਾ ਕੇ ਦੇਣੀ ਹੈ। ਸੋ ਇਸ ਕਰਕੇ ਸਰਕਾਰ ਦਾ ਹੈਗਾ ਕੋਈ ਮੈਂ ਸਮਝਦਾ ਸਿਸਟਮ ਨਹੀਂ ਹੈ ਚੱਲਿਆ ਜਿਹੜਾ ਸਰਕਾਰ ਦਾ ਵੀ ਇਹਨਾਂ ਤੋਂ ਕਿਸੇ ਤੋਂ ਕੰਮ ਲੈ ਸਕੇ। ਸਾਰੇ ਪਿੰਡਾਂ 'ਚ ਜਿਹੜੇ ਮਰਜ਼ੀ ਤੁਸੀਂ ਪਿੰਡ 'ਚ ਚੱਲ ਜਾਓ, ਥਾਂ ਥਾਂ ਖੱਡੇ ਪਏ ਹੋਏ ਆ। ਔਰ ਬਾਦਲ ਸਾਹਿਬ ਦੀ ਸਰਕਾਰ ਸੀ, 15-45 ਹਜ਼ਾਰ ਕਰੋੜ ਲਾ ਕੇ ਚੌ ਮਾਰਗੀਆਂ ਸੜਕਾਂ ਬਣਾਈਆਂ ਸੀਗੀਆਂ। ਸੋ ਗੱਲ ਇਹ ਹੈ ਵੀ ਲੋਕ ਬੜੇ ਪਰੇਸ਼ਾਨ ਨੇ, ਬਹੁਤ ਜ਼ਿਆਦਾ ਪਰੇਸ਼ਾਨ ਨੇ। ਜਿੱਥੇ ਵੀ ਦਫ਼ਤਰ 'ਚ ਜਾਂਦੇ ਨੇ, ਨਾ ਤਾਂ ਦਫ਼ਤਰ ਵਾਲੇ ਸੁਣਦੇ ਨੇ, ਉਹ ਆਪਣੇ ਐਮਐਲਏ ਕੋਲੇ ਜਾਂਦੇ ਨੇ, ਨਾ ਐਮਐਲਏ ਸੁਣਦੇ ਨੇ।
ਤੁਸੀਂ ਕਿਹਨੂੰ ਜ਼ਿੰਮੇਵਾਰ ਠਹਿਰਾਉਣੇ ਹੋ ਜਿਹੜੇ ਮੌਤਾਂ ਹੋ ਰਹੀਆਂ ਨੇ ਖੂਨੀ ਪੁਲ ਦੇ ਨਾਲ ਜਾਣਾ?
ਇਹ ਸਰਕਾਰ ਦੀ ਜ਼ਿੰਮੇਵਾਰੀ ਹੈ ਜੀ, ਸਰਕਾਰ ਨੂੰ ਚਾਹੀਦਾ। ਇਹ ਐਕਸੀਡੈਂਟ ਕੋਈ ਹੁੰਦਾ ਤੇ ਸਰਕਾਰ ਦਾ ਕੰਮ ਹੈ ਡਿਵੈਲਪਮੈਂਟ ਕਰਨਾ, ਸਰਕਾਰ ਦੀ ਜ਼ਿੰਮੇਵਾਰੀ ਹੈ ਲੋਕਾਂ ਨੂੰ ਦੇਖਣਾ, ਇਹ ਸਾਰੀ ਜ਼ਿੰਮੇਵਾਰ ਸਰਕਾਰ ਹੈ।
ਫਸਟ ਆਫ ਆਲ ਇਹ ਦੋ ਇਸ਼ੂਜ਼ ਨੇ। ਇਹ ਜਿਹੜਾ ਹੈਗਾ ਸਟ੍ਰੈਚ ਭਵਾਨੀਗੜ੍ਹ ਤੋਂ ਲੈ ਕੇ Nabha ਤੱਕ BOT ਸੀਗਾ, ਟੋਲ ਰੋਡ ਸੀਗੀ, ਠੀਕ ਹੈ। TCIL company ਕੋਲ ਸੀ, ਉਹਦਾ ਸਰਕਾਰ ਨਾਲ ਡਿਸਪਿਊਟ ਕਿਆ ਚੱਲ ਰਿਹਾ। TCIL ਨੇ ਸਰਕਾਰ ਦੇ ਪੈਸੇ ਦੇਣੇ ਆ, ਇਹਦੇ ਵਿੱਚ 25-30 ਕਰੋੜ ਰੁਪਇਆ ਅਸੀਂ ਲੈਣਾ ਉਹਨਾਂ ਤੋਂ। ਹੁਣ ਉਹ ਡਿਸਪਿਊਟ ਚਲਾ ਗਿਆ ਆਰਬਿਟ੍ਰੇਸ਼ਨ। ਜਦ ਤੱਕ ਉਹ ਡਿਸਪਿਊਟ ਕੈਂਸਲ ਸਾਰਟ ਆਊਟ ਨਹੀਂ ਹੁੰਦਾ, ਇਹ ਜਿਹੜੀ ਹੈ ਉਹ ਐਗਰੀਮੈਂਟ ਕੈਂਸਲ ਨਹੀਂ ਹੋਊਗਾ। ਜਦ ਤੱਕ ਐਗਰੀਮੈਂਟ ਨਹੀਂ ਕੈਂਸਲ ਹੋਊਗਾ, ਜਿਹੜੀ ਨਵੀਂ ਫਰਮ ਹੈ ਕੋਈ ਆ ਕੇ ਉਹ ਟੋਲ ਨਹੀਂ ਚਲਾ ਸਕਦਾ। ਜੇ ਤਾਂ ਪਰਮਨੈਂਟ ਹੱਲ ਤਾਂ ਇਸ ਦਾ ਉਹ ਹੈ। ਸੈਕੰਡ ਇਸ਼ੂ ਹੈਗਾ ਇਹਦਾ ਪੈਚ ਵਰਕ। ਪੈਚ ਵਰਕ ਦਾ ਇਹਦਾ ਤਕਰੀਬਨ 2.25 ਕਰੋੜ ਦਾ ਐਸਟੀਮੇਟ ਹੈ ਜਿਹੜਾ ਪਾਸ ਹੋਇਆ ਹੋਇਆ ਸੀ। ਪਾਸ ਹੋ ਕੇ ਗੋਬਿੰਦਗੜ੍ਹ ਤੋਂ ਲੈ ਕੇ ਭਵਾਨੀਗੜ੍ਹ ਤੱਕ ਸਾਡੇ ਆਲਮੋਸਟ ਆ ਬੌਣਾ ਗੇਟ ਤੱਕ ਪੈਚ ਲੱਗ ਚੁੱਕੇ ਨੇ। ਸਿਰਫ ਆਹ ਸਟ੍ਰੈਚ ਸੀ, ਇਹ ਰਹਿ ਗਿਆ। ਠੇਕੇਦਾਰ ਦੀ ਘੱਟੋ ਘੱਟ ਇਹਦੇ ਵਿੱਚ 1 ਕਰੋੜ 63 ਲੱਖ ਦੀ ਪੇਮੈਂਟ ਹੋਣੀ ਪਈ ਆ। ਅਸੀਂ ਜੇ ਠੇਕੇਦਾਰ ਨੂੰ ਕਹਿੰਦੇ ਆ ਵੀ ਤੁਸੀਂ ਕੰਮ ਕਰੋ, ਹੀ ਸੇਜ਼ ਵੀ ਸਾਨੂੰ ਸਾਡੀ ਬੈਲੈਂਸ ਪੇਮੈਂਟ ਕੁਛ ਤਾਂ ਦਿਓ। 1 ਕਰੋੜ 63 ਲੱਖ ਚੋਂ ਜੋ ਵੀ ਸਾਨੂੰ ਪੇਮੈਂਟ ਮਿਲੂਗਾ, ਅਸੀਂ ਕਰ ਦਾਂਗੇ। ਸੋ ਇਹ ਬੇਸਿਕਲੀ ਡਿਸਪਿਊਟ ਕਰਕੇ ਸਾਰਾ ਕੰਮ ਖੜਾ ਹੋਇਆ ਇਹ।
ਨਹੀਂ, ਡਿਸਪਿਊਟ ਤਾਂ ਇੱਕ ਸਾਲ ਚ ਤਾਂ ਲੋਕ ਤਾਂ ਇਸੇ ਤਰ੍ਹਾਂ ਮਰਦੇ ਰਹਿਣਗੇ ਫਿਰ।
ਨਹੀਂ, ਇਹਦੇ ਵਿੱਚ ਕੋਈ ਦੇਖੋ, ਇਹ ਤਾਂ ਹੁਣ ਸਰਕਾਰੀ ਪ੍ਰੋਸੈਸ ਹੈ ਜੀ। ਇਹਦੇ ਵਿੱਚ ਮੈਂ ਸਰਕਾਰੀ ਪ੍ਰੋਸੈਸ ਆ, ਅਸੀਂ ਤਾਂ ਆਪਣੇ ਵੱਲੋਂ ਬੈਸਟ ਐਫਰਟਸ ਆ ਜਿਹੜੇ ਹੁਣ ਉਹ ਕਰ ਸਕਦੇ ਆ।
ਨਹੀਂ ਗੱਲ
ਹੁਣ ਤੇ ਉਸ ਤੇ ਸਰਕਾਰ ਨੂੰ ਲਿਖ ਚੁੱਕੇ ਆ ਬਹੁਤ ਵਾਰੀ, ਠੀਕ ਹੈ ਨਾ? ਆਪਣੇ ਮਹਿਕਮੇ ਦੇ ਵਿੱਚ ਪ੍ਰੋਸੀਡਿੰਗਸ ਚੱਲ ਰਹੀਆਂ, ਲਾਸਟ ਟੂ ਲਾਸਟ ਵੀਕ we meetings ਹੋ ਰਹੀਆਂ ਨੇ, ਸੈਕਟਰੀ ਸਾਹਿਬ ਦੀ ਵੀ ਮੀਟਿੰਗ ਹੋ ਰਹੀ ਹੈ, ਐਕਸੀਅਨ ਸਾਹਿਬ ਵੀ ਸਾਡੇ ਡੇਲੀ ਬੇਸਿਸ ਤੇ ਜਾ ਰਹੇ
ਤੇ ਸਰਕਾਰ ਇਸ ਵੱਲ ਧਿਆਨ ਨਹੀਂ ਦੇ ਰਹੀ?
ਨਹੀਂ, ਐਸਾ ਕੁਝ ਨਹੀਂ ਹੈ, ਸਰਕਾਰ ਧਿਆਨ ਨਹੀਂ ਦੇ ਰਹੀ। ਦੇਖੋ
ਤੁਸੀਂ ਤਾਂ ਇਹੀ ਕਹਿ ਰਹੇ ਹੋ।
ਤੁਸੀਂ ਕਹਿੰਦੇ ਹੋ ਵੀ ਲਿਖ ਕੇ ਦਿੱਤਾ, ਫਿਰ ਉਹ ਧਿਆਨ ਨਹੀਂ ਦੇ ਰਹੀ।
ਨੋ, ਇਹ ਤਾਂ
ਤਾਂ ਫਿਰ ਗੱਲ ਤਾਂ
ਪਬਲਿਕ ਕਿਉਂ ਪਿਸ ਰਹੀ ਹੈ? ਪਬਲਿਕ ਕਿਉਂ ਪਿਸ ਰਹੀ ਹੈ ਉਸ ਤੇ, ਇਹ ਦੱਸੋ।
ਨਹੀਂ, ਪਬਲਿਕ ਦਾ ਤਾਂ ਦੇਖੋ, ਅਸੀਂ ਪਬਲਿਕ ਦੇ ਵਾਸਤੇ ਹੀ ਮੈਕਸਿਮਮ ਐਫਰਟਸ ਕਰ ਰਹੇ ਹਾਂ। ਜਿੰਨਾ ਦੇਖੋ ਕੋਰਸਪੋਂਡੈਂਟ, ਜਿੰਨੀ ਮੀਟਿੰਗਸ ਹੋ ਰਹੀਆਂ ਨੇ, ਪਬਲਿਕ ਵਾਸਤੇ ਹੀ ਹੋ ਰਹੀਆਂ ਨੇ। ਮੈਸੇਜ ਨਾਰਮਲੀ ਇਹ ਜਾਂਦਾ, ਦੇਖੋ ਜਿੰਨੇ ਆਪਣੇ ਭਾਈ ਬੈਠੇ ਹੋ ਰਹੇ ਉਹ ਕਰ ਰਹੇ ਨੇ ਵੀ ਕਹਿ ਰਹੇ ਆ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ, we also welcome, we are also part. ਜੇ ਕਿਸੇ ਨਾਲ ਕੋਈ ਮੰਦਭਾਗੀ ਘਟਨਾ ਹੁੰਦੀ ਹੈ, ਵੀ are also affected, ਠੀਕ ਹੈ? ਅਸੀਂ ਕੋਈ ਐਂ ਤਾਂ ਹੈ ਨਹੀਂ ਅਸੀਂ ਉੱਤੋਂ ਦੀ ਥੱਲੇ ਗਿਰੇ ਹਾਂ, ਅਸੀਂ ਵੀ ਉਰੋਂ ਹੀ ਪੈਦਾ ਹੋਏ ਹਾਂ, ਠੀਕ ਹੈ ਨਾ? ਸੋ ਜਿਹੜੀ ਗੱਲ ਚੀਜ਼ ਹੈ ਵੀ ਪਬਲਿਕ ਇਫੈਕਟ ਹੋ ਰਹੀ ਹੈ, ਸਾਨੂੰ ਵੀ ਉਨੀ ਤਕਲੀਫ ਹੈ ਉਸ ਚੀਜ਼ ਦੀ। ਬਟ ਹੁਣ ਜੋ ਪ੍ਰੋਸੈਸ ਹੈ ਨਾ ਟੀਡੀਅਸ ਹੈ, ਹੁਣ ਅਸੀਂ ਕਰ ਰਹੇ ਹਾਂ ਆਪਣੇ ਵੱਲੋਂ। ਹੁਣ ਇੱਕ ਅੱਜ ਜਿਵੇਂ ਤੁਸੀਂ ਉਹ ਕੀਤਾ, ਇੱਕ ਵਾਰੀ ਫੇਰ ਅਸੀਂ ਗਵਰਨਮੈਂਟ ਨੂੰ ਟਰਾਈ ਕਰਾਂਗੇ, we'll again try our best.